ਚਲੋ ਮੰਮੀ, ਇਹ ਵੀ ਵਧੀਆ ਹੋ ਗਿਆ ਜਿਹੜਾ ਬੰਟੀ ਨੇ ਕਹਿਤਾ ਵੀ ਮੈਂ ਛੱਡ ਆਊਂ, ਨਹੀਂ ਬੱਸਾਂ 'ਚ ਤਾਂ ਬਹੁਤ ਔਖਾ ਹੋ ਜਾਂਦਾ ਹੈ।
ਚੱਲ ਪੁੱਤ ਵਧੀਆ, ਨਾਲੇ ਤੂੰ ਵੀ ਸਖਾਲੀ ਵਗ ਜਾਏਗੀ, ਨਹੀਂ ਤਾਂ ਜੈਖਣੇ ਦੇ ਸਮਾਨ ਚੱਕ ਕੇ ਤਾਂ ਬੱਸਾਂ 'ਚ ਬਹੁਤ ਔਖਾ ਹੈ, ਭੀੜੀ ਵਾਲੀ ਹੁੰਦੀ ਹੈ। ਦੇਖ ਪੁੱਤ, ਗੱਡੀ 'ਚ ਨਾਲੇ ਘਰੋਂ ਚੜੇਗੀ, ਘਰੇ ਜਾ ਕੇ ਉਤਰੇਗੀ, ਨਾਲੇ ਜਿੰਨਾ ਮਰਜ਼ੀ ਸਮਾਨ ਧਰ ਲਾ ਵਿੱਚ।
ਹਾਂਜੀ ਮੰਮੀ, ਇਹ ਤਾਂ ਹੈਗਾ, ਨਾਲੇ ਤਾਂ ਉਹ ਮੈਨੂੰ ਛੱਡ ਆਊਗਾ, ਨਾਲੇ ਤੁਹਾਡਾ ਸੰਧਾਰੇ ਦਾ ਕੰਮ ਨਿਬੜ ਜੂ।
ਲੈ ਅੱਜ ਤਾਂ ਤੇਰਾ ਮਾਮਾ ਵੀ ਆਉਂਦਾ ਹੈ। ਚੱਲ ਊਂ ਤਾਂ ਵਧੀਆ, ਨਾਲੇ ਤੈਨੂੰ ਮਿਲ ਜੂਗਾ, ਪਰ ਦੱਸਿਆ ਹੀ ਨਹੀਂ ਕੁਛ, ਨਾ ਫੋਨ ਫੋਨ ਕਰਿਆ ਵੀ ਮੈਂ ਆਉਂਗਾ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਹੋਰ ਸੁਣਾ, ਸਭ ਠੀਕ ਠਾਕ ਹੈ?
ਠੀਕ ਹੈ, ਤੁਸੀਂ ਸੁਣਾਓ?
ਹਾਂ, ਸਭ ਠੀਕ ਹੈ। ਕਰ ਲੈ, ਬਹਿ ਜਾ, ਠੀਕ ਹੋ ਤੂੰ। ਪਾਣੀ ਲਿਆ ਦੇ ਪੁੱਤ ਤੇਰੇ ਮਾਮੇ ਨੂੰ। ਵੀਰੇ, ਤੂੰ ਮਾੜਾ ਮੋਟਾ ਦੱਸ ਤਾਂ ਦਿਆ ਕਰ ਫੋਨ ਫੋਨ ਕਰਕੇ ਵੀ ਮੈਂ ਭੈਣੇ ਅੱਜ ਆਉਂਗਾ। ਦੱਸ, ਬੰਦਾ ਕਈ ਵਾਰੀ ਘਰੇ ਨਹੀਂ ਹੁੰਦਾ, ਬਾਹਰ ਅੰਦਰ ਗਿਆ ਹੋਇਆ ਹੁੰਦਾ।